ਜੀ, ਸਾਨੂੰ ਅ, ਪੱਚੀ ਅਪ੍ਰੈਲ ਨੂੰ ਅ, ਸਾਨੂੰ ਕੰਪਲੇਂਟ ਮਿਲੀ ਸੀ ਕਿ ਇੱਕ ਲੜਕੀ ਹੈ ਜੋ ਅ, ਪ੍ਰਵਾਸੀ ਹੈਗੇ ਆ ਮਜ਼ਦੂਰ, ਇਹਨਾਂ ਦੀ ਲੜਕੀ ਸੀਗੀ, ਅ, ਬੁੰਗਾ ਸਾਹਿਬ ਪੁਲ ਦੇ ਅ, ਥੱਲੇ ਇਹ ਰਹਿ ਰਹੇ ਸੀਗੇ ਝੁੱਗੀਆਂ 'ਚ ਤੇ ਕੁਝ ਦਿਨ ਪਹਿਲਾਂ, ਕਰੀਬ ਦਸ ਦਿਨ ਪਹਿਲਾਂ ਆਏ ਸੀਗੇ ਇੱਥੇ। ਉਹਨਾਂ ਦੀ ਚੌਦਾਂ ਸਾਲ ਦੀ ਲੜਕੀ ਲਾਪਤਾ ਹੋ ਗਈ ਸੀ। ਸੋ ਪੁਲਿਸ ਵੱਲੋਂ ਤੁਰੰਤ ਐਕਸ਼ਨ ਲਿੱਤਾ ਗਿਆ ਜੀ, ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ। ਸੋ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਕੁਝ ਲੀਡਸ ਮਿਲੀਆਂ, ਜਿਸ 'ਚ ਪਤਾ ਲੱਗਿਆ ਕਿ ਇਹ ਲੜਕੀ ਅ, ਗਾਂਧੀ ਵਿਨੀਤ ਆਸ਼ਰਮ ਜਲੰਧਰ ਵਿਖੇ ਇਸ ਟਾਈਮ ਤੇ ਅ, ਉੱਥੇ ਛੱਡੀ ਗਈ ਹੈ ਤੇ ਉੱਥੇ ਲਿਆ ਕੇ ਅ, ਇਹ ਅ, ਸਾਨੂੰ ਅਸੀਂ ਕਨਫਰਮ ਕੀਤਾ ਤੇ ਸਰ ਜਦੋਂ ਕਨਫਰਮੇਸ਼ਨ ਮਿਲੀ ਹੈ, ਉਸ ਤੋਂ ਬਾਅਦ ਉੱਥੇ ਲਿਜਾ ਕੇ ਇਹਨੂੰ ਸੇਫਲੀ ਲੜਕੀ ਦੇ ਘਰਦਿਆਂ ਦੇ ਹੈਂਡਓਵਰ ਕੀਤਾ ਗਿਆ।
ਸਰ, ਉੱਥੇ ਕਿਵੇਂ ਪਹੁੰਚੀ ਹੈ, ਕੁਛ ਇਹ ਵੀ ਪਤਾ ਲੱਗਿਆ?
ਇਹ ਲੜਕੀ ਦਾ ਕਹਿਣਾ ਹੈ, ਇਹਦੇ ਇੱਕ ਸੌ ਚੌਂਹਠ ਦੇ ਬਿਆਨ ਵੀ ਕਰਾਇਆ ਸੀ ਜੱਜ ਸਾਹਿਬ ਕੋਲ। ਸੋ ਇਹਦਾ ਕਹਿਣਾ ਹੈ ਕਿ ਅ, ਇਹ ਲੜਕੀ ਅ, ਪਾਣੀ ਪੀਣ ਲਈ ਗੁਰਦੁਆਰਾ ਸਾਹਿਬ ਗਈ ਸੀਗੀ। ਸੋ ਇਹ ਦਸ ਦਿਨ ਪਹਿਲਾਂ ਹੀ ਆਏ ਸੀਗੇ ਤੇ ਇਹਨੂੰ ਰਸਤਾ ਵਾਪਸੀ ਦਾ ਨਹੀਂ ਪਤਾ ਲੱਗਿਆ, ਕੋਈ ਕਨਫਿਊਜ਼ਨ ਹੋਈ ਤੇ ਰਸਤਾ ਭਟਕ ਗਈ ਤੇ ਚੱਲਦੇ ਚੱਲਦੇ ਪੈਦਲ ਨੂਰਪੁਰ ਦੀ ਵੱਲ ਚਲੀ ਗਈ ਸੀ। ਜਦੋਂ ਪੁਲਿਸ ਵੱਲ ਗਈ ਹੈ, ਇਹ ਇਨਫੈਕਟ ਆਪਣੀ ਦੱਸ ਵੀ ਨਹੀਂ ਪਾਈ ਕਿ ਮੈਂ ਕਿੱਥੋਂ ਆਈ ਹਾਂ ਤੇ ਅ, ਛੋਟੀ ਉਮਰ ਹੋਣ ਕਾਰਨ ਤੇ ਘਰ ਅ, ਨਵੀਂ ਜਗ੍ਹਾ ਤੇ ਹੋਣ ਕਾਰਨ ਇਹ ਕੰਪਲੀਟ ਗੱਲ ਨਹੀਂ ਦੱਸ ਸਕੀ ਸੀ। ਤਾਂ ਪੁਲਿਸ ਵੱਲੋਂ ਇਹਨੂੰ ਅ, ਗਾਂਧੀ ਵਿਨੀਤ ਆਸ਼ਰਮ ਜਲੰਧਰ ਵਿਖੇ ਭੇਜਿਆ ਗਿਆ ਸੀਗਾ। ਸੋ ਉੱਥੋਂ ਜਦੋਂ ਅਸੀਂ ਕੜੀ ਜੋੜੀ ਹੈ ਇਨਵੈਸਟੀਗੇਸ਼ਨ ਕਰਦੇ ਹੋਏ, ਤਾਂ ਉੱਥੋਂ ਲੈ ਕੇ ਆਂਦਾ ਗਿਆ।